ਉਹਨਾਂ ਨੂੰ ਮੰਦੇ ਨਜ਼ਰ ਰੱਖਦੇ ਹਾਂ ਹੋਇਆ ਇਹ ਸਾਰੀ ਬੇਨਤੀ ਕੀਤੀ ਜਾਂਦੀ ਹੈ ਜਿਸ ਤਰ੍ਹਾਂ ਅੱਗੇ ਡੱਗੋ ਰਮਾਣਾ ਆਪਣਾ ਪਿੰਡ ਸਰਕਾਰ ਦਾ ਸਾਥ ਦਿੰਦਾ ਇਸੇ ਤਰ੍ਹਾਂ ਹੁਣ ਵੀ ਸਾਰੇ ਸਾਥ ਦੇਣਗੇ ਸਾਰਿਆਂ ਨੂੰ ਬੇਨਤੀ ਹੈ ਜੋ ਆਪਣੇ ਹਾਲਾਤ ਚੱਲ ਰਹੇ ਐ ਇਹਨਾਂ ਨੂੰ ਮੰਦੇ ਨਜ਼ਰ ਰੱਖਦੇ ਹਾਂ ਹੋਇਆ ਇਹ ਬੇਨਤੀ ਕੀਤੀ ਜਾਂਦੀ ਏ ਇਸ ਬੇਨਤੀ ਨੂੰ ਪ੍ਰਵਾਨ ਕਰਨਾ ਜਿਵੇਂ ਤੁਸੀਂ ਅੱਗੇ ਪਿੰਡ ਡੱਗੋ ਰਮਾਣਾ ਸਾਰਾ ਸਾਥ ਦਿੰਦੇ ਹੋ ਹੁਣ ਵੀ ਤੁਸੀਂ ਸਾਰਿਆਂ ਨੇ ਸਾਥ ਦੇਣਾ ਭਾਰਤ ਪਾਕਿਸਤਾਨ ਵਿਚਕਾਰ ਵਾਧੇ ਤਣਾ ਦੇ ਮੱਦੇ ਨਜ਼ਰ ਬਲੈਕਆਊਟ ਲਗਾਤਾਰ جاری ਹੈ ਉੱਥੇ ਹੀ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਤੇ ਨਾਲ ਹੀ ਲੋਕਾਂ ਦੇ ਵੱਲੋਂ ਵੀ ਬਿਆਨ ਦਿੱਤੇ ਜਾ ਰਹੇ ਨੇ ਉੱਥੇ ਹੀ ਫਰੀਦਕੋਟ ਦੇ ਪਿੰਡ ਡੱਗੂ ਰਮਾਣਾ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਹੋਈ ਜਿਸ ਤੋਂ ਬਾਅਦ ਪਿੰਡ ਦੇ ਲੋਕ ਸੁਚੇਤ ਹੋ ਗਏ ਤੇ ਸਨਾਟਾ ਸ਼ਾ ਗਿਆ ਆਓ ਸਭ ਤੋਂ ਪਹਿਲਾਂ ਸੁਣਦੇ ਆ ਜੋ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਸੁਚੇਤ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਨਗਰ ਨਿਵਾਸੀ ਸਰਬੱਤ ਸੰਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੋ ਭਾਰਤ ਸਰਕਾਰ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਆਪਾਂ ਹਾਲਾਤਾਂ ਦੇ ਮੰਦੇ ਨਜ਼ਰ ਰੱਖਦੇ ਹੋਏ ਜੋ ਸਰਕਾਰ ਨੇ ਆਪਾਂ ਨੂੰ ਪ੍ਰਸ਼ਾਸਨ ਇਹ ਹਦਾਇਤਾਂ ਦਿੱਤੀਆਂ ਹਨ ਲਾਈਟਾਂ ਵਾਸਤੇ ਸਮੂਹ ਨਗਰ ਨਿਵਾਸੀ ਸਰਵਤ ਸੰਗਿਤਾ ਨੂੰ ਬੇਨਤੀ ਕੀਤੀ ਜਾਂਦੀ ਹੈ ਜੋ ਆਪੋ ਆਪਣੀਆਂ ਘਰਾਂ ਦੀਆਂ ਲਾਈਟਾਂ ਬਾਹਰ ਦੀਆਂ ਲਾਈਟਾਂ ਅੰਦਰ ਦੀਆਂ ਲਾਈਟਾਂ ਸਾਰੀਆਂ ਲਾਈਟਾਂ ਆਪਣੇ ਨਗਰ ਦੀਆਂ ਬੰਦ ਹੋਣੀਆਂ ਚਾਹੀਦੀਆਂ ਹਨ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਲਾਈਟਾਂ ਆਪੋ ਆਪਣੀਆਂ ਜੜੀਆਂ ਬੰਦ ਕਰਨ ਦੀ ਕਿਰਪਾਤਾ ਕਰਨ ਜੋ ਆਪਣੇ ਕੈਮਰਿਆਂ ਦੀਆਂ ਲਾਈਟਾਂ ਉਹ ਵੀ ਬੰਦ ਹੋਣੀਆਂ ਚਾਹੀਦੀਆਂ ਜਾਂ ਇਨਵਰਟਰ ਆਪਣੇ ਚੱਲਦੇ ਆ ਇਨਵਰਟਰ ਦੀ ਲਾਈਟ ਆ ਉਹ ਵੀ ਬੰਦ ਹੋਣੀ ਚਾਹੀਦੀ ਆ ਜੇ ਕੋਈ ਵਿਕਲਪ ਤੇ ਆਪਣੇ ਕੋਈ ਨਗਰ ਵਿੱਚੋਂ ਬਾਹਰ ਗਿਆ ਉਹਨਾਂ ਨੂੰ ਵੀ ਬੇਨਤੀ ਹੈ ਕਿ ਸਮੇਂ ਸਿਰ ਦਿਨ ਖੜੇ ਹੀ ਆਪਣੇ ਘਰਾਂ ਨੂੰ ਵਾਪਸ ਪਰਤਣ ਜੋ ਆਪਾਂ ਨੂੰ ਗੱਡੀ ਦੀ ਜਾ ਬਾਈਕ ਦੀ ਲਾਈਟ ਨਾ ਜਗਾਉਣੀ ਪਵੇ ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਵੀ ਹੈ ਤੇ ਅਪੀਲ ਵੀ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਪੰਜਾਬ ਸਰਕਾਰ ਵੱਲੋਂ ਵੀ ਭਾਰਤ ਸਰਕਾਰ ਵੱਲੋਂ ਵੀ ਇਹ ਸਾਰਿਆਂ ਨੂੰ ਬੇਨਤੀ ਆਪਰੇ ਨਗਰ ਨਿਵਾਸੀ ਸੰਗਤਾਂ ਨੂੰ ਕਿ ਆਪਾਂ ਪੂਰਾ ਸਾਥ ਦਿਈਏ ਜੋ ਲਾਈਟਾਂ ਵਾਸਤੇ ਬੇਨਤੀ ਕੀਤੀ ਗਈ ਸਾਰਿਆਂ ਨੇ ਲਾਈਟਾਂ ਆਪੋ ਆਪਣੀਆਂ ਜੜੀਆਂ ਬੰਦ ਰੱਖਣੀਆਂ ਆਪਣੇ ਕਮਰਿਆਂ ਵਿੱਚ ਜੇ ਕੋਈ ਲਾਈਟ ਜਗਾਉਣੀ ਵੀ ਹੈ ਤਾਂ ਉਹ ਆਪਾਂ ਨੂੰ ਬਾਰੀ ਦੇ ਵਿੱਚੋਂ ਅਚਾਨਨ ਬਾਹਰ ਨਹੀਂ ਜਾਣਾ ਚਾਹੀਦਾ ਉਹ ਪਰਦਾ-ਪੁਰਦਾ ਪਾ ਕੇ ਆਪਾਂ ਨੂੰ ਅੰਦਰ ਹੀ ਚਾਨਣ ਰੱਖਣਾ ਚਾਹੀਦਾ ਇਹ ਹਦਾਇਤਾਂ ਨੇ ਆਪਾਂ ਨੂੰ ਸਾਰਿਆਂ ਨੇ ਆਪਾਂ ਇਹ ਸਾਰੇ ਹਦਾਇਤਾਂ ਦਾ ਪਾਲਨ ਕਰਨਾ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਆਪੋ ਆਪਣੀਆਂ ਜੜੀਆਂ ਲਾਈਟਾਂ ਬਾਹਰ ਅੰਦਰ ਸਾਰੀਆਂ ਬੰਦ ਰੱਖਣ ਦੀ ਕਿਰਪਾਲਤਾ ਕਰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤਾਂ ਨੂੰ ਬੇਨਤੀ ਹੈ ਜੋ ਆਪਣੇ ਸਥਿਤੀ ਚੱਲ ਰਹੀ ਹੈ ਜੋ ਪਾਕਿਸਤਾਨੀ ਹਿੰਦੁਸਤਾਨ ਦੀ ਉਹਨਾਂ ਨੂੰ ਮੰਦੇ ਨਜ਼ਰ ਰੱਖਦੇ ਹਿਆ ਇਹ ਸਾਰੀ ਬੇਨਤੀ ਕੀਤੀ ਜਾਂਦੀ ਹੈ ਜਿਸ ਤਰ੍ਹਾਂ ਅੱਗੇ ਡੱਗੁਰਮਾਨਾ ਆਪਣਾ ਪਿੰਡ ਸਰਕਾਰ ਦਾ ਸਾਥ ਦਿੰਦਾ ਇਸੇ ਤਰ੍ਹਾਂ ਹੁਣ ਵੀ ਸਾਰੇ ਸਾਥ ਦੇਣਗੇ ਸਾਰਿਆਂ ਨੂੰ ਬੇਨਤੀ ਹੈ ਜੋ ਆਪਣੇ ਹਾਲਾਤ ਚੱਲ ਰਹੇ ਐ ਇਹਨਾਂ ਨੂੰ ਮੰਦੇ ਨਜ਼ਰ ਰੱਖਦੇ ਹਿਆ ਇਹ ਬੇਨਤੀ ਕੀਤੀ ਜਾਂਦੀ ਏ ਇਸ ਬੇਨਤੀ ਨੂੰ ਪ੍ਰਵਾਨ ਕਰਨਾ ਜਿਵੇਂ ਤੁਸੀਂ ਅੱਗੇ ਪਿੰਡ ਡੱਗੁਰਮਾਨਾ ਸਾਰਾ ਸਾਥ ਦਿੰਦੇ ਹੋ ਹੋਰ ਵੀ ਤੁਸੀਂ ਸਾਰਿਆਂ ਨੇ ਸਾਥ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਤੇ ਹੀ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਅਨਾਉਂਸਮੈਂਟ ਹੋਈਆ ਉਸ ਤੋਂ ਬਾਅਦ ਲੋਕ ਪੂਰਾ ਸਹਿਯੋਗ ਦੇ ਰਹੇ ਨੇ ਅਤੇ ਸਮੇਂ ਸਿਰ ਹੀ ਘਰ ਦੀਆਂ ਬੱਤੀਆਂ ਬੰਦ ਕਰਕੇ ਹਨੇਰਾ ਕੀਤਾ ਜਾ ਰਿਹਾ ਤੇ ਨਾਲ ਹੀ ਕੋਈ ਵੀ ਵਿਅਕਤੀ ਜਿਹੜਾ ਕਿ ਰਾਤ ਨੂੰ ਘਰ ਤੋਂ ਬਾਹਰ ਨਹੀਂ ਜਾਵੇਗਾ ਉਹਨਾਂ ਕਹਿ ਕੇ ਜਿਸ ਤਰੀਕੇ ਦਾ ਮਾਹੌਲ ਬਣਦਾ ਜਾ ਰਿਹਾ ਕਿਤੇ ਨਾ ਕਿਤੇ ਸਾਡੇ ਮਨਾਂ ਦੇ ਵਿੱਚ ਵੀ ਡਰ ਹੈ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਆ ਜੀ ਜਿਵੇਂ ਸਰਕਾਰ ਦੀਆਂ ਹਦਾਇਤਾਂ ਆ ਜੀ ਆਪਾਂ ਬਲੈਕਆਊਟ ਰੱਖਣਾ ਹੈਗਾ ਤੇ ਕੱਲ ਸ਼ਾਮ ਨੂੰ ਵੀ ਬਾਬਾ ਜੀ ਨੇ ਹੁੱਕਾ ਦਿੱਤਾ ਸੀਗਾ ਤੇ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਵੀ ਸਾਰੇ ਪਿੰਡ ਦੇ ਵਿੱਚ ਹਨੇਰ ਛਾਇਆ ਹੋਇਆ ਹੈ ਜੀ ਕਿਤੇ ਵੀ ਕੋਈ ਲਾਈਟ ਨਹੀਂ ਜਾਗ ਰਹੀ ਜੇ ਕਿਸੇ ਨੂੰ ਮਜਬੂਰੀ ਹੈਗੀ ਆ ਤਾਂ ਉਹ ਅੰਦਰ ਵਾਲੀ ਲਾਈਟ ਜਾਗੇ ਬਾਹਰ ਵਾਲੀ ਤਾਂ ਬਿਲਕੁਲ ਹੀ ਬੰਦ ਹੋ ਚੁੱਕੀ ਆ ਜੀ ਇੱਥੋਂ ਤੱਕ ਕਿ ਲੋਕਾਂ ਨੇ ਜਿਹੜੀਆਂ ਕੈਮਰੇ ਦੀਆਂ ਆਪਣੀਆਂ ਫਲੈਸ਼ ਲਾਈਟਾਂ ਜਗਦੀਆਂ ਹੁੰਦੀਆਂ ਆ ਜੀ ਉਹ ਵੀ ਬੰਦ ਕਰ ਚੁੱਕੇ ਹੈਗੇ ਆ ਤੇ ਬਾਕੀ ਦਿਨ ਦਿਨੇ ਜਿਵੇਂ ਵੀ ਹੈਗੇ ਲੋਕ ਸਾਰਾ ਆਪਣਾ ਕੰਮ-ਕਾਰ ਨਿਵੇੜ ਕੇ ਦੂਰ ਅੰਦਰ ਜਾਂਦੇ ਹੈਗੇ ਰੋਜ਼ਮਰਾਂ ਦੇ ਕੰਮਾਂ ਦੇ ਵਿੱਚ ਤੇ ਸ਼ਾਮ ਤੱਕ ਘਰੇ ਆ ਜਾਂਦੇ ਆ ਸਥਿਤੀ ਓਵਰਆਲ ਤਾਂ ਸ਼ਾਂਤਮਈ ਮਾਹੌਲ ਜੀ ਤੇ ਜਿਵੇਂ ਸਰਕਾਰ ਨੇ ਸਾਨੂੰ ਦਿੱਤੇ ਆ ਹੁਕਮ ਜਾਂ ਡੀਸੀ ਸਾਹਮਣੇ ਦਿੱਤੇ ਆ ਵੀ ਲਾਈਟਾਂ ਬੰਦ ਰੱਖਣੀਆਂ ਆਪਣੀਆਂ ਤੇ ਰਾਤ ਭਰ ਤੇ ਸਫ਼ਰ ਨਹੀਂ ਕਰਨਾ ਪਰ ਉਹ ਮੇ ਮਾਹੌਲ ਤੁਹਾਡੇ ਸਾਹਮਣੇ ਦੇਖੀ ਰਿਹਾ ਵੀ ਲਾਈਟਾਂ ਬੰਦ ਦਾ ਬਲੈਕਆਊਟ ਬਲੈਕਆਊਟ ਪੂਰਾ ਜੀ ਤੇ ਬਾਕੀ ਲੋਕ ਸਾਥ ਦੇ ਰਹੇ ਪੂਰਾ ਤੇ ਬਾਬਾ ਜੀ ਸਾਡੇ ਅਨਾਉਂਸਮੈਂਟ ਕਰਦੇ ਰਹਿੰਦੇ ਆ ਸਤਿ ਸ਼੍ਰੀ ਅਕਾਲ ਸ਼ਾਮ ਤੇ ਲੋਕ ਸਾਥ ਦੇ ਰਹੇ ਆ ਸੋ ਦਾਦੇ ਕੇ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਤੋਂ ਸਹਿਯੋਗ ਦੀ ਮੰਗ ਕੀਤੀ ਜਾ ਰਹੀ ਹੈ ਕਿ ਲੋਕ ਪੈਨਿਕ ਨਾ ਹੋਣ ਤੇ ਪ੍ਰਸ਼ਾਸਨ ਦਾ ਸਹਿਯੋਗ ਕਰਨ ਪਰ ਸਾਰੇ ਥਾਵਾਂ ਦੇ ਉੱਤੇ ਲੋਕਾਂ ਦੇ ਵੱਲੋਂ ਪੁਲਿਸ ਦਾ ਸਹਿਯੋਗ ਕੀਤਾ